ਕਣਕ ਦੇ ਖੇਤ ਤੇ ਮੁਰਗੀਖਾਨੇ ਦੇ ਵਿਚਾਲੇ ਇੱਕ ਮਰਲਾ ਥਾਂ ਸੀ, ਉਹਦੇ ਪਰਲੇ ਪਾਸੇ ਵੀ ਦਰਖਤ ਸੀ, ਉਰਲੇ ਪਾਸੇ, ਮਤਲਬ ਬੜੀ ਲੁਕਵੀਂ ਜਿਹੀ ਜਗ੍ਹਾ ਬਣਾ ਕੇ ਉਹਨੇ ਚੁਣੀ ਸੀ ਜਗ੍ਹਾ ਡੋਡੇ ਪੋਸਤ ਲਾਉਣ ਦੀ, ਅਤੇ ਉਹ ਬਰਾਮਦਗੀ ਕੀਤੀ ਜਾ ਕੇ ਅਸੀਂ ਦੇਖਿਆ, ਦੇਖ ਕੇ ਉਹਦੀ ਕਟਾਈ ਕਰਾ ਕੇ ਉਹਨੂੰ ਗਿਣਿਆ, ਗਿਣ ਕੇ ਜਿਹੜੇ ਡੋਡੇ ਪੋਸਤ ਅਤੇ ਸਟਰਾ ਸੱਤ ਸੌ ਪੈਂਤੀ ਜਿਨ੍ਹਾਂ ਦੀ ਟੋਟਲ ਗਿਣਤੀ ਹੋਈ, ਜਿਨ੍ਹਾਂ ਨੂੰ ਬਕਾਇਦਾ ਹਸਬ ਜਾਬਤਾ ਕਬਜ਼ਾ ਪੁਲਿਸ 'ਚ ਲਿਆ।
ਇੱਕ ਮਰਲੇ ਦੀ ਲੁਕਵੀਂ ਜ਼ਮੀਨ ਦੇ ਵਿੱਚ ਇੱਕ ਵਿਅਕਤੀ ਦੇ ਵੱਲੋਂ ਪੋਸਤ ਦੀ ਖੇਤੀ ਕੀਤੀ ਜਾ ਰਹੀ ਸੀ। ਸੈਂਕੜੇ ਬੂਟਿਆਂ ਸਣੇ ਵਿਅਕਤੀ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਮਾਮਲਾ ਬਟਾਲਾ ਦਾ ਹੈ, ਜਿੱਥੇ ਪਿੰਡ ਠੱਕਰ ਸੰਧੂ 'ਚ ਇੱਕ ਵਿਅਕਤੀ ਬਾਰੇ ਸੂਚਨਾ ਮਿਲੀ ਸੀ ਪੁਲਿਸ ਨੂੰ ਕਿ ਉਹ ਆਪਣੇ ਖੇਤਾਂ ਦੇ ਵਿੱਚ ਪੋਸਤ ਦੇ ਉਸਦੇ ਵੱਲੋਂ ਬੂਟੇ ਲਗਾਏ ਗਏ ਨੇ, ਜਿਸ ਤੋਂ ਬਾਅਦ ਪੁਲਿਸ ਨੇ ਜਿਵੇਂ ਹੀ ਰੇਡ ਕੀਤੀ ਤਾਂ ਉਹਨਾਂ ਦੇ ਵੱਲੋਂ ਪੋਸਤ ਦੇ ਬੂਟੇ ਬਰਾਮਦ ਕੀਤੇ ਗਏ।
ਸਾਨੂੰ ਮੁਖਬਰੀ ਹੋਈ ਸੀ ਸਵੇਰੇ ਵੀ ਟੱਕਰ ਸੰਧੂ ਜਿਹੜਾ ਥਾਣਾ ਸੇਖਵਾਂ 'ਚ ਪਿੰਡ ਪੈਂਦਾ, ਉੱਥੋਂ ਦਾ ਇੱਕ ਲਖਬੀਰ ਸਿੰਘ ਪੁੱਤਰ ਸੂਬਾ ਸਿੰਘ ਹੈ, ਜੋ ਆਪਣੀ ਰਿਹਾਇਸ਼ ਉਹਦੀ ਖੇਤਾਂ 'ਚ ਹੈ ਡੇਰੇ 'ਤੇ, ਅਤੇ ਉਹਨੇ ਆਪਣੀ ਰਿਹਾਇਸ਼ ਦੇ ਉੱਤੇ ਰੱਖੀਆਂ ਹੋਈਆਂ ਆਪਣਾ ਮੁਰਗੀਆਂ, ਮੁਰਗੀਖਾਨਾ ਉਹਦਾ, ਅਤੇ ਉੱਥੇ ਹੀ ਉਹਦੀ ਗਿਆਰਾਂ ਕੁ ਕਿੱਲੇ ਜ਼ਮੀਨ ਆ ਜਿਹੜੀ ਉਹਦੇ ਫਾਦਰ ਨੇ ਖਰੀਦੀ ਖਰੀਦੀ ਹੋਈ ਸੀਗੀ ਛੀਨਾ ਰੇਤ ਵਾਲੇ ਪਿੰਡ ਤੋਂ। ਉੱਥੇ ਉਹਨੇ ਮੁਰਗੀਖਾਨੇ ਦੀ ਬੈਕ ਸਾਈਡ ਅਤੇ ਨਾਲ ਜਿੱਥੇ ਕਣਕ ਦੇ ਖੇਤ ਹੈ ਉਹਨਾਂ ਦੇ ਵਿਚਾਲੇ ਮਰਲਾ ਕੁ ਜਗ੍ਹਾ ਆ ਜਿਹਦੇ 'ਚ ਉਹ ਡੋਡੇ ਪੋਸਤ ਬੀਜੇ ਹੋਏ ਨੇ। ਅਤੇ ਮੁਖਬਰੀ ਦੇ ਆਧਾਰ 'ਤੇ ਅਸੀਂ ਰੇਡ ਕੀਤਾ, ਨਾਲ ਮੇਰੀ ਟੀਮ ਐਸ I Sukhwinder Singh ਅਤੇ ਐਸ I Nirmal Singh ਅਤੇ S H O Sekhwan S I Jas Jasjit Singh ji. ਅਤੇ ਰੇਡ ਕਰਨ 'ਤੇ ਉਹਨੂੰ ਜਾ ਕੇ ਕਾਬੂ ਕੀਤਾ। ਕਾਬੂ ਕਰਕੇ ਉਹਨੂੰ ਪੁੱਛਿਆ ਤਾਂ ਉਹਨੇ ਅੱਗੇ ਚੱਲ ਕੇ ਸਾਨੂੰ ਦਿਖਾਇਆ ਅੱਗੇ ਅੱਗੇ ਜਾ ਕੇ, ਅਤੇ ਉਹੀ ਜਗ੍ਹਾ ਜਿੱਥੇ ਮੁਖਬਰੀ ਹੋਈ ਸੀ, ਕਣਕ ਦੇ ਖੇਤ ਅਤੇ ਮੁਰਗੀਖਾਨੇ ਦੇ ਵਿਚਾਲੇ ਇੱਕ ਮਰਲਾ ਥਾਂ ਸੀ, ਉਹਦੇ ਪਰਲੇ ਪਾਸੇ ਵੀ ਦਰਖਤ ਸੀ, ਉਰਲੇ ਪਾਸੇ, ਮਤਲਬ ਬੜੀ ਲੁਕਵੀਂ ਜਿਹੀ ਜਗ੍ਹਾ ਬਣਾ ਕੇ ਉਹਨੇ ਚੁਣੀ ਸੀ ਜਗ੍ਹਾ ਡੋਡੇ ਪੋਸਤ ਲਾਉਣ ਦੀ, ਅਤੇ ਉਹ ਬਰਾਮਦਗੀ ਕੀਤੀ ਜਾ ਕੇ ਅਸੀਂ ਦੇਖਿਆ, ਦੇਖ ਕੇ ਉਹਦੀ ਕਟਾਈ ਕਰਾ ਕੇ ਉਹਨੂੰ ਗਿਣਿਆ, ਗਿਣ ਕੇ ਜਿਹੜੇ ਡੋਡੇ ਪੋਸਤ ਅਤੇ ਸਟਰਾ ਸੱਤ ਸੌ ਪੈਂਤੀ ਜਿਨ੍ਹਾਂ ਦੀ ਟੋਟਲ ਗਿਣਤੀ ਹੋਈ, ਜਿਨ੍ਹਾਂ ਨੂੰ ਬਕਾਇਦਾ ਹਸਬ ਜਾਬਤਾ ਕਬਜ਼ਾ ਪੁਲਿਸ 'ਚ ਲਿਆ। ਕਬਜ਼ਾ ਪੁਲਿਸ 'ਚ ਲੈ ਕੇ ਅਤੇ ਸਾਡੇ ਥਾਣਾ ਸੇਖਵਾਂ ਦੇ ਏਐਸਆਈ ਜਿਹੜੇ ਇਹਦੇ ਆਈਓ ਨੇ, ਉਹਨਾਂ ਨੇ ਮੁਕੱਦਮਾ ਦਰਜ ਕੀਤਾ। ਮੁਕੱਦਮਾ ਨੰਬਰ ਪੰਦਰਾਂ, ਮਿਤੀ ਬਾਈ ਤਿੰਨ ਚੌਵੀ, ਅੰਡਰ ਸੈਕਸ਼ਨ ਪੰਦਰਾਂ ਇਕਾਹਠ ਪਚਾਸੀ ਐਨਡੀਪੀਐਸ ਐਕਟ।
ਇਹ ਕਦੋਂ ਤੋਂ ਕਰ ਰਹੇ ਸੀ?
ਇਹਦੀ ਅੱਜ ਮਾ- ਮਾਨਯੋਗ ਅਦਾਲਤ 'ਚ ਪੇਸ਼ ਕੀਤਾ, ਇਹਦਾ ਅ, ਰਿਮਾਂਡ ਲਿਆ। ਉਹ ਪੁੱਛਗਿੱਛ ਕਰਾਂਗੇ ਵੀ ਕਦੋਂ ਤੋਂ ਕਰ ਰਿਹਾ ਤੇ ਕਿਹਨੂੰ ਕਿਹਨੂੰ ਵੇਚ ਰਿਹਾ।
ਕਿੰਨੇ ਦਿਨ ਕਿੰਨੇ ਦਿਨ ਦਾ ਰਿਮਾਂਡ ਮਿਲਿਆ?
ਇਹ ਤੋਂ ਪਹਿਲਾਂ ਵੀ ਕੋਈ ਪਰਚਾ ਹੈਗਾ ਦਰਜ?
ਇਹਦਾ
ਪਹਿਲਾਂ ਕੋਈ ਮਾਮਲਾ ਹੈਗਾ ਦਰਜ ਇੱਥੇ?
ਨਹੀਂ, ਪਹਿਲਾਂ ਹੈ ਨਹੀਂ ਕੋਈ ਮਾਮਲਾ।
ਇਹਦੇ
ਰਿਮਾਂਡ ਕਿੰਨੀ ਦੇਰ ਦਾ?
ਇੱਕ ਦਿਨ ਦਾ ਰਿਮਾਂਡ ਹੈ ਜੀ।
ਇਹਦੇ ਨਾਲ ਵੀ ਕੋਈ ਹੈਗਾ ਕਿ ਸਾਥੀ ਕਿ ਜਾਂ ਇਕੱਲੇ?
ਉਹ ਤਾਂ ਹੁਣ ਪੁੱਛਗਿੱਛ ਦੇ ਵਿੱਚ ਆਊਗਾ, ਤਫਤੀਸ਼ ਦਾ ਪਾਰਟ ਹੈ।
ਉਮਰ ਕਿੰਨੀ ਕੁ ਜੀ?
ਇਹਦੀ ਉਮਰ ਕਰੀਬ ਪੰਤਾਲੀ ਕੁ ਸਾਲ।
ਨਹੀਂ, ਵੈਸੇ ਪ੍ਰੋਫੈਸ਼ਨਲ ਹੈ ਕਿ ਮਤਲਬ ਆਪਣੇ ਵਾਸਤੇ ਨੇ ਕੀਤਾ?
ਇਹ ਤਾਂ ਹੁਣ ਅ, ਪੁੱਛਗਿੱਛ 'ਚ ਆਊਗਾ ਵੀ ਉਹ ਅੱਗੇ ਪਹਿਲਾਂ ਕੀ ਕਦੋਂ ਤੋਂ ਇਹ ਫਸਲ ਬੀਜ ਰਿਹਾ ਤੇ ਕਿਹਨਾਂ ਨੂੰ ਵੇਚਦਾ, ਜਾਂ ਉਹਦਾ ਕੋਈ ਹੋਰ ਇਹੋ ਜਿਹੇ ਸਾਥੀ ਵੀ ਹੈ, ਹੋਰਨਾਂ ਜਗ੍ਹਾ 'ਤੇ ਵੀ ਵੇਚਦੇ ਆ। ਇਹ ਤਫਤੀਸ਼ ਦਾ ਪਾਰਟ ਹੈ ਤੇ
ਪਰ ਇਹਨੂੰ ਕਿਸਾਨ ਕਹਿ ਸਕਦੇ ਹਾਂ ਅਸੀਂ?
ਅਦਰਵਾਈਜ਼ ਇਹ ਅ, ਖੇਤੀ ਨੇ ਅ, ਗਿਆਰਾਂ ਏਕੜ ਦੀ ਕਣਕ ਖੇਤੀ ਕਰ ਰਿਹਾ, ਨਾਲ ਮੁਰਗੀ ਖਾਨਾ, ਨਾਲ ਇਹਨੇ ਤਿੰਨ ਦੋ ਗਾਵਾਂ, ਇੱਕ ਮੱਝ, ਉਹਦਾ ਦੁੱਧ ਵੇਚਦਾ। ਮਤਲਬ ਆਪਣਾ ਅਦਰਵਾਈਜ਼ ਇਹਦੇ ਕੋਲੇ ਸਫੀਸ਼ੀਐਂਟ ਪੈਸੇ ਕਮਾਉਣ ਲਈ ਸਾਧਨ ਹੈਗੇ, ਬਟ ਇਹ ਇਹ ਕੰਮ ਕਰ ਰਿਹਾ, that means ਕਿ ਕਿਤੇ ਨਾ ਕਿਤੇ ਫਿਰ ਇਹ ਇਸ ਅਮ, ਕਾਸ਼ਤ ਕਰਕੇ ਡੋਡੇ ਤੇ ਉਹਨੂੰ ਵੇਚ ਫਸਲ ਨੂੰ ਵੇਚਦਾ।
ਔਨ the record ਇਹ ਕਮਾਈ ਕਰਨਾ ਚਾਹੁੰਦਾ ਸੀ ਕਿ ਆਪ ਸ਼ੌਕੀਨ ਸੀ?
ਕਮਾਈ ਵੇਚਦਾ ਤਾਂ ਫਿਰ ਕਮਾਈ ਹੈ।
ਜੇ ਵੇਚ- ਮਤਲਬ ਜਿਹੜੇ ਇੰਨੇ ਜਗ੍ਹਾ 'ਚ ਵੇਚੇ ਆ, ਉਹ ਬ- ਲਾਏ ਆ, ਤਾਂ ਬਟ ਨੈਚੁਰਲ ਆ, ਵੇਚ ਵੇਚੂਗਾ ਹੀ।
ਸਰ, ਇਹਨੂੰ ਲੈ ਕੇ ਪੁਲਿਸ ਹੋਰ ਵੀ ਕਾਰਵਾਈ ਕਰੂਗੀ, ਹੋਰ ਵੀ ਹੋ ਸਕਦੇ ਲਾਗੇ ਛਾਗੇ ਇੱਦਾਂ ਦੇ?
ਬਿਲਕੁਲ ਜੀ, ਬਿਲਕੁਲ। ਇਹਦੀ ਪੁੱਛਗਿੱਛ ਦੇ ਆਧਾਰ ਤੇ ਤਫਤੀਸ਼ ਜੋ ਜੋ ਆਇਆ, ਉਹ ਅ, ਉਸੇ ਤਰੀਕੇ ਨਾਲ ਉਹਨੂੰ ਅਮਲ 'ਚ ਲਿਆਂਦਾ ਜਾਊਗਾ।
ਇਹ ਪੌਦੇ ਕਿੰਨੇ ਕੁ?
ਇਹ ਬੂਟੇ ਤਾਂ ਆਪਣੇ ਅ, ਜਿਹੜੇ ਹੈਗੇ ਆ, ਕਣਕ ਦਾ ਜਦੋਂ ਸੀਜ਼ਨ ਹੁੰਦਾ ਉਦੋਂ ਹੀ ਬੀਜੇ ਜਾਂਦੇ ਆ ਤੇ ਕਣਕ ਵੱਢਣ ਦੇ ਨਾਲ ਹੀ ਇਹ ਕੱਟੇ ਜਾਂਦੇ ਆ।
ਡੀਐਸਪੀ ਦੇ ਦੱਸਣ ਮੁਤਾਬਿਕ ਵਿਅਕਤੀ ਲਖਵੀਰ ਸਿੰਘ ਨੂੰ ਉਹਨਾਂ ਦੇ ਵੱਲੋਂ ਕਾਬੂ ਕਰ ਲਿਆ ਗਿਆ ਹੈ। ਇਸ ਦੇ ਨਾਲ ਹੀ ਸੱਤ ਸੌ ਪੈਂਤੀ ਪੋਸਤ ਦੇ ਬੂਟੇ ਉਹਨਾਂ ਦੇ ਵੱਲੋਂ ਬਰਾਮਦ ਕੀਤੇ ਗਏ ਨੇ। ਉਹਨਾਂ ਕਿਹਾ ਕਿ ਇਸ ਵਿਅਕਤੀ ਦੇ ਉੱਤੇ ਕੇਸ ਦਰਜ ਕਰ ਲਿਆ ਗਿਆ ਹੈ, ਅਦਾਲਤ ਦੇ ਵਿੱਚ ਪੇਸ਼ ਕਰਕੇ ਉਸ ਦਾ ਰਿਮਾਂਡ ਵੀ ਲਿਆ ਗਿਆ ਹੈ, ਜਿਸ ਤੋਂ ਬਾਅਦ ਹੁਣ ਉਹਨਾਂ ਦੇ ਵੱਲੋਂ ਪੁੱਛਗਿੱਛ ਕੀਤੀ ਜਾਵੇਗੀ ਅਤੇ ਇਹ ਪੋਸਤ ਕਦੋਂ ਤੋਂ ਬੀਜ ਰਿਹਾ ਤੇ ਕਿੱਥੇ ਵੇਚਦਾ, ਇਸ ਬਾਰੇ ਵੀ ਸਾਰੇ ਸਵਾਲ ਜਵਾਬ ਕੀਤੇ ਜਾਣਗੇ। ਬਟਾਲਾ ਤੋਂ ਰੋਹਿਤ ਗੁਪਤਾ, punjabi lok channel.